ਬਾਬਾ ਕੁਲਵੰਤ ਸਿੰਘ ਜੀ ਨੇ ਦੱਸ ਦਿੱਤਾ ਸਤਿਯੁਗ ਕਦੋਂ ਸ਼ੁਰੂ ਹੋਣਾ। ਧਰਮੀ ਲੋਕ ਰਹਿ ਜਾਣਗੇ, ਸਾਰੇ ਪਾਪੀ ਤੇਲ ਦੇ ਕੜਾਹੇ ਵਿੱਚ ਪਾ ਕੇ ਜਲਾ ਦੇਣੇ ਧਰਮਰਾਜ। ਇਸ ਵਿਸ਼ੇ ਨੂੰ ਆਪਾਂ ਥੋੜ੍ਹਾ ਜਿਹਾ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਜਦੋਂ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਹਿਲਾਂ ਵੇਖਿਆ ਸੀ ਸੇ ਪਿਆਰਿਓ, ਉਦੋਂ ਵੀ ਇਹਨਾਂ ਮਸੰਦਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਜਿਹੜੇ ਗੁਰਮਤਿ ਤੋਂ ਉਲਟ ਹੋ ਗਏ, ਜਿਨ੍ਹਾਂ ਨੇ ਗੁਰਮਤਿ ਨੂੰ ਸਮਝਿਆ ਹੀ ਨਹੀਂ, ਜਿਨ੍ਹਾਂ ਨੇ ਗੁਰਮਤਿ ਦੀਆਂ ਧੱਜੀਆਂ ਉਡਾ ਦਿੱਤੀਆਂ, ਭਾਵ ਕਿ ਜਿਹੜੇ ਗੁਰਮਤਿ ਤੋਂ ਦੂਰ ਹੋ ਗਏ, ਜਿਨ੍ਹਾਂ ਨੇ ਗੁਰਮਤਿ ਨੂੰ ਵੀ ਨਹੀਂ ਸਮਝਿਆ। ਸਾਧ ਸੰਗਤ, ਜਿਹੜੇ ਗੁਰਮਤਿ ਤੋਂ ਦੂਰ ਹੋ ਗਏ, ਜਿਨ੍ਹਾਂ ਨੇ ਗੁਰੂ ਘਰ ਦੀ ਮਾਇਆ ਨੂੰ ਨਜਾਇਜ਼ ਵਰਤਣਾ ਸ਼ੁਰੂ ਕਰ ਦਿੱਤਾ, ਜਿਨ੍ਹਾਂ ਨੇ ਗੁਰੂ ਘਰ ਦੀ ਮਾਇਆ ਨੂੰ ਆਪਣੇ ਸਵਾਰਥਾਂ ਲਈ ਵਰਤਿਆ। ਸੰਗਤ ਤੋਂ ਪੈਸਾ ਇਹ ਕਹਿ ਕੇ ਲਿਆ ਜਾਂਦਾ ਸੀ ਕਿ ਜੋ ਪੈਸਾ ਆ ਉਹ ਗੁਰੂ ਘਰ ਜਾਣਾ, ਇਹ ਪੈਸਾ ਗੁਰੂ ਦੀ ਸੇਵਾ ਵਿੱਚ ਲੱਗਣਾ, ਪਰ ਉਹਨਾਂ ਨੇ ਉਹ ਪੈਸਾ ਆਪਣੇ ਸਵਾਰਥਾਂ ਦੇ ਲਈ ਵਰਤਿਆ। ਸੰਗਤ ਤੋਂ ਪੈਸਾ ਧਨ ਦੌਲਤ ਲੈ ਲੈਣਾ, ਭੇਟਾਵਾਂ ਲੈ ਲੈਣੀਆਂ, ਸੰਗਤ ਨੇ ਦੇ ਦੇਣੀਆਂ ਵੀ ਗੁਰੂ ਨੂੰ ਜਾ ਕੇ ਦੇ ਦੇਣਾ, ਪਰ ਮਸੰਦਾਂ ਨੇ ਉਹ ਅੱਗੇ ਨਾ ਦੇਣੀਆਂ। ਐਸੇ ਲੋਕਾਂ ਨੂੰ, ਐਸੇ ਲੋਭੀ ਤੇ ਲਾਲਚੀ ਲੋਕਾਂ ਨੂੰ ਸਾਧ ਸੰਗਤ ਸਤਿਗੁਰੂ ਨੇ ਫਿਰ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ। ਕੜਾਹਿਆਂ ਦੇ ਵਿੱਚ ਤੇਲ ਪਾ ਕੇ ਉਹਨਾਂ ਲੋਕਾਂ ਨੂੰ ਖੌਲ ਦੇ ਤੇਲਾਂ ਦੇ ਵਿੱਚ ਤਲਿਆ। ਕਿਉਂ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ? ਉਹਦਾ ਕਾਰਨ ਕੀ ਸੀ? ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵੀ ਸਜ਼ਾਵਾਂ ਦਿੱਤੀਆਂ ਮਸੰਦਾਂ ਨੂੰ, ਜਿਨ੍ਹਾਂ ਨੇ ਗੁਰੂ ਘਰ ਦੇ ਨਾਲ ਬਹੁਤ ਵੱਡੇ ਧਰੋਹ ਕਮਾਏ, ਗੁਰੂ ਘਰ ਦੇ ਨਜਾਇਜ਼ ਪੈਸੇ ਨੂੰ ਵਰਤਿਆ। ਕਹਿਣ ਤੋਂ ਭਾਵ ਕਿ ਉਹ ਆਉਣ ਵਾਲੇ ਸਮੇਂ ਲਈ ਇੱਕ ਚੇਤਾਵਨੀ ਸੀ, ਆਉਣ ਵਾਲੇ ਸਮੇਂ ਦੇ ਲਈ ਇੱਕ ਫੈਸਲਾ ਸੀ, ਇੱਕ ਸਾਹਮਣੇ ਸ਼ੀਸ਼ੇ ਦੀ ਨਿਆਈ ਦ੍ਰਿਸ਼ਟਾਂਤ ਸੀ ਕਿ ਭਲਿਓ ਤੁਸੀਂ ਇਹ ਗੱਲ ਯਾਦ ਰੱਖਿਓ ਕਿ ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਕਿ ਉਹ ਐਸਾ ਜ਼ਰੂਰ ਹੋਏਗਾ, ਜਿਹੜਾ ਵੀ ਗੁਰੂ ਘਰ ਦੇ ਨਾਲ, ਗੁਰੂ ਦੇ ਨਾਲ ਧਰੋਹ ਕਮਾਏਗਾ, ਉਹਦੇ ਨਾਲ ਇਹ ਸਭ ਕੁਝ ਜਿਹੜਾ ਹੈ ਉਹ ਜ਼ਰੂਰ ਹੋਏਗਾ। ਪਰ ਪਿਆਰਿਓ, ਅੱਜ ਕੱਲ੍ਹ ਜੇ ਸਮਾਂ ਵੇਖੀਏ, ਉਹਨਾਂ ਨੂੰ ਤੇ ਸਜ਼ਾਵਾਂ ਦੇ ਦਿੱਤੀਆਂ ਗਈਆਂ, ਪਰ ਅੱਜ ਵਾਲਿਆਂ ਨੂੰ ਸਜ਼ਾਵਾਂ ਕੌਣ ਦੇਗਾ? ਅੱਜ ਵਾਲਿਆਂ ਨੂੰ ਵੀ ਗੁਰੂ ਸਾਹਿਬ ਆਪ ਹੀ ਦੇਣਗੇ ਸਜ਼ਾਵਾਂ। ਦੇਈ ਵੀ ਜਾ ਰਹੇ ਆ, ਪਰ ਸਾਡੇ ਲੋਕ ਸਮਝਦੇ ਕਿੱਥੇ ਆ? ਗੁਰੂ ਘਰ ਦਾ ਪੈਸਾ ਆਪਣੇ ਸਵਾਰਥਾਂ ਲਈ ਵਰਤਣਾ, ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਇਹ ਕਹਿਣ ਲਈ ਅੱਜ ਰਹਿ ਗਿਆ, ਪਰ ਸੱਚਮੁੱਚ ਇਹ ਹੈ ਨਹੀਂ। ਅੱਜ ਗਰੀਬਾਂ ਦੇ ਬੱਚੇ, ਗੁਰੂ ਘਰਾਂ ਦੇ ਗ੍ਰੰਥੀਆਂ ਦੇ ਬੱਚੇ ਸਾਧ ਸੰਗਤ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਰਹੇ ਨੇ ਤੇ ਉਹਨਾਂ ਕੋਲੇ ਘਰ ਦੀ ਗੁਜ਼ਾਰੇ ਲਈ ਪੈਸੇ ਬਹੁਤ ਘੱਟ ਨੇ। ਕਈਆਂ ਨੇ ਤੇ ਪੜ੍ਹਾਈਆਂ ਹੀ ਛੱਡ ਦਿੱਤੀਆਂ, ਉਹ ਵਿਚਾਰੇ ਕੰਮ ਕਰਨ ਲੱਗ ਗਏ। ਮੈਂ ਬੜੇ ਹਾਲਾਤ ਵੇਖੇ ਇਹੋ ਜਿਹੇ, ਬੜੇ ਲੋਕਾਂ ਨੂੰ ਤੱਕਿਆ।
ਸਾਧ ਸੰਗਤ, ਪਰ ਸਾਡੇ ਲੋਕ, ਸਾਡੇ ਉੱਚ ਗਿਆਨੀ, ਉੱਚ ਪੱਧਰੀਏ ਜਾਂ ਫਿਰ ਕਹਿ ਲਓ ਧਰਮ ਦੇ ਜਿਹੜੇ ਆਪੂ ਆਗੂ ਨੇ, ਠੇਕੇਦਾਰ, ਜਥੇਦਾਰ, ਉਹਨਾਂ ਲੋਕਾਂ ਨੇ ਇੱਕ ਗੱਲ ਦਾ ਫੈਸਲਾ ਕਦੇ ਕੀਤਾ ਨਹੀਂ ਸਿੱਖਾਂ ਦੇ ਬੱਚਿਆਂ ਲਈ ਕਿ ਉਹ ਇੱਕ ਫ੍ਰੀ ਸਕੂਲ ਬਣਾ ਦੇਣ, ਇੱਕ ਕਾਲਜ ਬਣਾ ਦੇਣ, ਇੱਕ ਯੂਨੀਵਰਸਿਟੀ ਜਿੱਥੇ ਗਰੀਬਾਂ ਦੇ ਬੱਚੇ, ਭਾਵ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਨੇ, ਫ੍ਰੀ ਫੀਸਾਂ ਤੋਂ ਇਲਾਵਾ ਜਿਹੜੇ ਪੜ੍ਹਨ, ਫ੍ਰੀ ਪੜ੍ਹਨ। ਤੇ ਸਾਧ ਸੰਗਤ, ਅਸੀਂ ਇਹੋ ਜਿਹਾ ਨਹੀਂ ਕਰ ਸਕੇ। ਰਾਂਚੀ ਦੇ ਵਿੱਚ ਇਹ ਸਭ ਕੁਝ ਜਿਹੜਾ ਚੱਲਦਾ, ਜਿਹਦੇ ਨਾਲ ਸਿੰਘ ਜਾਂ ਕੌਰ ਸ਼ਬਦ ਲੱਗਦਾ ਹੈ, ਜਾਂ ਜਿਹੜੇ ਆਰਥਿਕ ਪੱਖੋਂ ਕਮਜ਼ੋਰ ਨੇ ਉਹਨਾਂ ਨੂੰ ਫ੍ਰੀ ਪੜ੍ਹਾਇਆ ਜਾਂਦਾ, ਉਹਨਾਂ ਦੇ ਬੱਚੇ ਪੜ੍ਹ ਲਿਖ ਕੇ ਜੱਜ ਬਣ ਗਏ, ਇੰਜੀਨੀਅਰ ਬਣ ਗਏ, ਵਕੀਲ ਬਣ ਗਏ। ਪਰ ਸਾਧ ਸੰਗਤ, ਸਾਡੇ ਜਿਹੜੇ ਰਾਜਧਾਨੀ ਹੈ ਰਾਂਚੀ ਬਿਹਾਰ ਦੀ, ਪਰ ਇੱਥੇ ਸਾਡੇ ਪੰਜਾਬ ਦੇ ਵਿੱਚ ਦੱਸੋ ਕਿੱਥੇ ਹੈ? ਜੇ ਕਿਤੇ ਹੈਗਾ ਤਾਂ ਮੈਨੂੰ ਨਹੀਂ ਪਤਾ, ਜ਼ਰੂਰ ਦੱਸਿਓ, ਪਰ ਮੇਰੇ ਖਿਆਲ ਦੇ ਵਿੱਚ ਨਹੀਂ ਹੈਗਾ। ਪਿਆਰਿਓ, ਮੈਂ ਬੇਨਤੀ ਕਰਾਂ, ਇਹੋ ਜਿਹੇ ਲੋਕਾਂ ਨੂੰ ਸਜ਼ਾਵਾਂ ਜ਼ਰੂਰ ਮਿਲਣੀਆਂ ਨੇ, ਇਹੋ ਜਿਹੇ ਲੋਕਾਂ ਨੂੰ ਸਜ਼ਾਵਾਂ ਜ਼ਰੂਰ ਦਿੱਤੀਆਂ ਜਾਣਗੀਆਂ। ਪਿਆਰਿਓ, ਮੈਂ ਬੇਨਤੀ ਕਰਾਂ, ਇਹੋ ਜਿਹਾ ਸਮਾਂ ਆਏਗਾ। ਸਾਡੇ ਲੋਕਾਂ ਨੂੰ ਸਜ਼ਾਵਾਂ ਤੇ ਮਿਲ ਰਹੀਆਂ ਨੇ, ਪਰ ਸਾਡੇ ਲੋਕ ਹਾਲੇ ਵੀ ਸਮਝ ਨਹੀਂ ਰਹੇ। ਕਹਿੰਦੇ ਜੀ ਇੰਨਾ ਕੁ ਤੇ ਚੱਲਦਾ ਹੀ ਰਹਿੰਦਾ ਜੀ, ਦੁੱਖ ਸੁੱਖ ਆਉਂਦੇ ਹੀ ਰਹਿੰਦੇ। ਬੇਸ਼ਰਮ ਲੋਕ ਇਹ ਕਹਿ ਕੇ ਟਾਲ ਦਿੰਦੇ ਨੇ। ਪਰ ਸਾਧ ਸੰਗਤ, ਮੈਂ ਬੇਨਤੀ ਕਰਾਂ ਵੀ ਉਹਨਾਂ ਲੋਕਾਂ ਨੂੰ ਤੇਲਾਂ ਦੇ ਕੜਾਹਿਆਂ ਦੇ ਵਿੱਚ ਪਾ ਕੇ ਸਾੜਿਆ ਸੀ, ਪਰ ਪਿਆਰਿਓ, ਅੱਜ ਦੇ ਲੋਕਾਂ ਨੂੰ ਉਹ ਤਕਲੀਫਾਂ ਬਥੇਰੀਆਂ ਨੇ, ਸਰੀਰ ਕਰਕੇ ਰੋਗ ਬਥੇਰੇ ਨੇ, ਇਹ ਸਮਝਦੇ ਪਰ ਫੇਰ ਨਹੀਂ ਹੈਗੇ, ਇਹ ਕਿਹੜਾ ਸਮਝਦੇ ਆ। ਸਾਧ ਸੰਗਤ, ਜਿਹੜੇ ਲੋਕਾਂ ਨੇ ਗੁਰੂ ਘਰ ਦੇ ਪੈਸੇ ਖਾਧੇ, ਗੁਰੂ ਘਰ ਦੀਆਂ ਗੋਲਕਾਂ ਨੂੰ ਨਜਾਇਜ਼ ਵਰਤਿਆ ਜਾ ਰਿਹਾ ਅੱਜ ਆਪਣੇ ਲਈ, ਸਵਾਰਥਾਂ ਲਈ, ਤੇ ਸਾਧ ਸੰਗਤ ਬੜਾ ਕੁਝ ਕੀਤਾ ਜਾ ਰਿਹਾ ਹੈ, ਪਰ ਉਹਨਾਂ ਲੋਕਾਂ ਦਾ ਹਾਲ ਦੇਖਿਓ ਕਿੰਨਾ ਮਾੜਾ ਹੋਣਾ। ਪਰ ਸਾਡੇ ਲੋਕ।